ਉਹ ਪਤਾ ਨਹੀਂ ਕਿੱਥੇ ਚਲ ਗਈ ਉਹ। ਕਿੱਥੇ ਚਲ ਗਈ ਆ? ਕਰਦੇ ਯਾਰ ਰੋਟੀ ਤਿਆਰ।
ਆਈ ਆ, 2 ਮਿੰਟ।
ਉਹ ਯਾਰ, ਆ ਜਨਾਨੀ ਦਾ ਵੀ ਸਰਿਆ ਹੀ ਪਿਆ ਈ। 2-2 ਮਿੰਟ ਕਰਦੀ, ਪਤਾ ਨਹੀਂ ਕਿੰਨਾ ਕੁ ਟਾਈਮ ਲਾਉਣਾ ਇਹਨੇ। ਯਾਰ, ਤੈਨੂੰ ਪਤਾ ਨਹੀਂ ਲੱਗਦਾ ਕਿਹੜਾ ਟਾਈਮ ਕਿਹੜੇ ਕੰਮ ਕਰੀਦਾ?
ਕੰਮ ਹੀ ਤੇ ਕਰਨ ਡਈ ਆ। ਨਾਲੇ ਕੰਮ ਦਾ ਕਿਹੜਾ ਵੇਲਾ ਹੁੰਦਾ ਵਾ, ਜਿਹੜਾ ਟਾਈਮ ਮਰਜ਼ੀ ਕਰ ਲਓ।
ਇਹ ਕੰਮ ਤੂੰ ਬਾਅਦ ਚ ਵੀ ਕਰ ਸਕਦੀ ਨਾ, ਪਹਿਲਾਂ ਮੈਨੂੰ ਤੇ ਤੋਰ ਲਾ, ਰੋਟੀ ਪਾਣੀ ਤੇ ਬਣਾ ਦੇ।
ਬਣਾ ਦਿੰਨੀ ਆ, ਅੱਜ ਤੁਹਾਨੂੰ ਕਾਹਲੀ ਕਾਹਦੀ ਪਈ ਆ ਜਾਣ?
ਤੇ ਯਾਰ, ਅੱਗੇ ਵੀ ਇੰਨੇ ਵਜੇ ਮੈਂ ਜਾਂਦਾ ਵਾਂ, ਅੱਜ ਕੋਈ ਮੈਲੋ ਘਰ ਚੱਲਿਆ ਵਾਂ? ਨਾਲੇ ਨਾ ਆ ਵਿਹਲੀ ਹੋ ਕੇ ਕੰਮ ਕਾਰ ਕਰਿਆ ਕਰ। ਜਾ ਜਲਦੀ ਜਾ ਤੇ ਜਲਦੀ ਬਣਾ, ਹੁਣ ਮੈਂ ਵੀ ਜਾਣਾ ਕੰਮ ਤੇ।
2 ਮਿੰਟ ਠਹਿਰ ਜਾ, ਬਣਾ ਕੇ ਲਿਆਨੀ ਆ।
ਹੁਣ 2 ਮਿੰਟ ਕਹਿ ਕੇ ਅੱਧਾ ਘੰਟਾ ਨਾ ਲਾ ਦੀਂ। ਇਹਦਾ ਵੀ ਯਾਰ ਸਰਿਆ ਹੀ ਪਿਆ ਈ। ਬੰਦਾ ਕੰਮ ਤੇ ਕੀ ਜਾਵੇ, ਵਿੱਚ ਹੀ ਆਪਣਾ ਲੈ ਕੇ ਪੰਗਾ ਬਹਿ ਜਾਂਦੀ ਆ। ਰੋਜ਼ ਕਹਿੰਦੇ ਮੈਨੂੰ ਲੇਟ ਆਉਣਾ ਵਾਂ। ਉਹਨਾਂ ਨੂੰ ਕੀ ਦੱਸਾਂ, ਮੇਰੀ ਘਰ ਵਾਲੀ ਜਿੱਲੀ ਬੜੀ ਆ, ਕੰਮ ਕਾਰ ਹੀ ਆਪਣੀ ਲੈ ਕੇ ਬਹਿ ਜਾਂਦੀ ਵਿੱਚ ਹੀ।
ਜਿੱਲੀ ਕਾਹਦੀ? ਸਾਰਾ ਤੇ ਮੈਂ ਘਰ ਦਾ ਕੰਮ ਕਰਦੀ ਹੈਗੀ ਆ, ਮੈਨੂੰ ਤੁਸੀਂ ਜਿੱਲੀ ਬਣਾਤਾ ਵਾ।
ਯਾਰ, ਮੇਰੀ ਗੱਲ ਸੁਣ, ਤੈਨੂੰ ਪਤਾ ਨਾ ਮੈਂ ਇਸ ਟਾਈਮ ਤੇ ਜਾਣਾ ਕੰਮ ਤੇ, ਤੇ ਰੋਟੀ ਪਾਣੀ ਮੈਨੂੰ ਟਾਈਮ ਸਿਰ ਚਾਹੀਦਾ ਵਾ। ਤੂੰ ਆਪਣੇ ਵਿੱਚ ਲੈ ਕੇ ਬਹਿ ਜਾਂਦੀ ਆ ਕੋਈ ਨਾ ਕੋਈ।
ਜਿਹੜਾ ਮੈਂ ਘਰ ਦਾ ਕੰਮ ਕਰਦੀ ਤੁਹਾਨੂੰ ਨਜ਼ਰ ਨਹੀਂ ਆਉਂਦਾ? ਅੱਜ ਮੈਂ ਜਿੱਲੀ ਬਣ ਗਈ ਆ।
ਠੀਕ ਆ, ਤੂੰ ਕਰਦੀ, ਮੈਂ ਮੰਨਦਾ ਵਾਂ, ਪਰ ਤੂੰ ਬਾਅਦ ਚ ਕਰ ਲਾ। ਤੂੰ ਜਾਣਾ ਕਿਤੇ? ਮੈਨੂੰ ਤੋਰ ਲਾ ਪਹਿਲਾਂ, ਫੇਰ ਕਰ ਲਈਂ।
ਸਵੇਰ ਦੀ ਤੇ ਮੈਂ ਲੱਗੀ, ਉਹ ਤੁਹਾਨੂੰ ਨਜ਼ਰ ਨਹੀਂ ਆਉਂਦਿਆ ਕੰਮ?
ਉਹ ਯਾਰ, ਉਹ ਮੈਨੂੰ ਰੋਜ਼ ਬੋਲਦਾ ਈ।
ਤੁਸੀਂ ਨਾ ਨਾਲੇ ਨਾ ਜਿੱਲੀ ਜਿੱਲੀ ਨਾ ਕਰਿਆ ਕਰੋ।
ਜਿੱਲੀ ਨਹੀਂ ਤੇ ਹੋਰ ਕੀ ਕਵਾਂ ਫਿਰ, ਦੱਸ ਦੇ ਮੈਨੂੰ। ਇੱਕ ਵਾਰੀ ਵੀ ਕਿਹਾ ਸੀ ਮੈਂ ਆਪੇ ਕਰ ਲੂੰਗੀ, ਹੁਣੇ ਕਰ ਲੂੰਗੀ ਜਾਂ ਬਾਅਦ ਚ ਕਰ ਲੂੰਗੀ? ਤੋਰ ਲਾਂ ਪਹਿਲਾਂ ਤੁਹਾਨੂੰ ਮੈਂ। ਹੱਦ ਹੋਈ ਪਈ ਆ। ਹੁਣੇ ਵੇਖੀਂ ਉਹਦੇ ਫੋਨ ਵੱਜਣੇ ਸ਼ੁਰੂ ਹੋਏ ਨੇ ਆ। ਜੇ ਇਹੀ ਕੰਮ ਤੂੰ ਟਾਈਮ ਸਿਰ ਕਰ ਲੇ ਤੇ ਮੈਂ ਵੀ ਟਾਈਮ ਸਿਰ ਚੱਲ ਜਾਂ। ਬੰਦੇ ਨੇ ਉੱਥੇ ਜਵਾਬ ਦੇਣਾ ਜਾ ਕੇ।
ਤੁਸੀਂ ਉੱਥੇ ਜਾ ਕੇ ਬੈਠੋ, ਮੈਂ ਰੋਟੀ ਲਿਆਉਣ ਲੱਗੀ।
ਕਿੰਨਾ ਟਾਈਮ ਤੇ ਹੋ ਗਿਆ ਹੁਣ? ਉਹ ਟਾਈਮ ਵੇਖ ਉੱਧਰ। ਅਜੇ ਵੀ 2-2 ਮਿੰਟ, 2-2 ਮਿੰਟ ਕਰੀ ਜਾਂਦੀ ਆ।
2 ਮਿੰਟ ਚ ਲੈ ਆਈ, ਜਾਓ ਬੈਠੋ ਜਾ ਕੇ।
ਫੇਰ 2 ਮਿੰਟ।
ਨਾਲੇ ਅੱਧੀ ਕਾਹਲੀ ਕਾਹਦੀ ਪਈ ਤੁਹਾਨੂੰ?
ਜਦੋਂ ਅੱਗੇ ਅਗਲੇ ਨੂੰ ਜਵਾਬ ਦੇਣਾ ਪੈਂਦਾ ਨਾ, ਉਦੋਂ ਪਤਾ ਲੱਗਦਾ ਕਾਹਦੀ ਕਾਹਲੀ ਪਈ ਸੀ ਮੈਨੂੰ।
ਤੁਸੀਂ ਜਾਓ ਬੈਠੋ, ਮੈਂ ਲਿਆਨੀ ਰੋਟੀ।
ਰੋਟੀ ਲਿਆਉਣੀ, ਰੋਟੀ ਲਿਆਉਣੀ, ਪਤਾ ਨਹੀਂ ਕਿਹੜੇ ਵੇਲੇ ਲਿਆਉਣੀ ਇਹਨੇ ਰੋਟੀ।
ਕੀ ਹੋ ਗਿਆ ਤੁਹਾਨੂੰ? ਸਵੇਰੇ ਸਵੇਰੇ ਕਲੇਸ਼ ਪਾ ਕੇ ਬਹਿ ਜਾਂਦੇ ਮੇਰੇ ਨਾਲ। ਆਂਢ ਗੁਆਂਢ ਕਿਸੇ ਦੀ ਆਵਾਜ਼ ਆਂਦੀ ਆ?
ਨਾਲੇ ਹਜੇ ਕਿੰਨਾ ਟਾਈਮ ਪਿਆ ਤੁਹਾਡੇ ਜਾਣ 'ਚ?
ਉਹ ਟਾਈਮ ਤੇ ਕਿੰਨਾ ਪਿਆ ਵਾ, ਤੇ ਰਸਤੇ 'ਚ ਨਹੀਂ ਲੱਗਣਾ ਟਾਈਮ? ਤੈਨੂੰ ਨਹੀਂ ਪਤਾ ਕਿੰਨੀ ਟ੍ਰੈਫਿਕ ਹੁੰਦੀ ਆ? ਜਾਂਦਾ ਹੀ ਉਹਨੇ ਬੋਲਣਾ ਮੈਨੂੰ।
ਤੁਸੀਂ ਜਾ ਕੇ ਨਾ ਬਵੋ 2 ਮਿੰਟ, ਮੈਂ ਲਿਆਈ ਹੁਣੇ ਨਾਸ਼ਤਾ।
ਤੂੰ ਥੋੜੀ ਜਵਾਬ ਦੇਣਾ, ਜਵਾਬ ਤੇ ਮੈਨੂੰ ਹੀ ਦੇਣਾ ਪੈਣਾ ਉੱਥੇ। ਇਹੀ ਤੈਨੂੰ ਮੈਂ ਕਿਹਾ ਨਾ ਕਿ ਤੂੰ ਆਪਣੇ ਕੰਮ ਬਾਅਦ ਚ ਕਰ ਲਿਆ ਕਰ। ਸਵੇਰੇ ਸਵੇਰੇ ਚ ਕਲੇਸ਼ ਪਾਉਣ ਵਾਲੀ ਕੋਈ ਗੱਲ ਹੈਗੀ ਆ, ਦੱਸ? ਨਾਲੇ ਇਹ ਕਲੇਸ਼ ਨਹੀਂ ਆ, ਨਾਲ ਮੈਂ ਤੈਨੂੰ ਟਾਈਮ ਸਿਰ ਕੰਮ ਕਰਨ ਲਈ ਕਹਿਣ ਆ। ਇਹੀ ਤੂੰ ਟਾਈਮ ਸਿਰ ਕਰ ਲਾ ਤੇ ਮੈਂ ਵੀ ਨਿਕਲਾਂ। ਇੰਨੀ ਟ੍ਰੈਫਿਕ ਹੁੰਦੀ ਉਹਦੇ ਵਿੱਚ, ਜਾਮ 'ਚ ਇੰਨਾ ਮੈਂ ਫਸ ਜਾਂਦਾ, ਕੀ ਦੱਸਾਂ ਯਾਰ ਤੈਨੂੰ ਮੈਂ। ਆਹ ਕੀ ਬਣਾਇਆ ਈ? ਤੈਨੂੰ ਸਬਜ਼ੀ ਬਣਾਉਣੀ ਵੀ ਨਹੀਂ ਆਉਂਦੀ ਹੁਣ? ਜਨਾਨੀਆਂ ਵਾਲੇ ਕੰਮ ਵੀ ਨਹੀਂ ਆਉਂਦੇ ਤੈਨੂੰ। ਫਿਰ ਕਹਿੰਦੀ ਮੇਰੇ ਨਾਲ ਸਾਰੀ ਦਿਹਾੜੀ ਲੜਦਾ ਰਹਿੰਦਾ ਵਾ। ਲੜਾਂ ਨਹੀਂ ਤੇ ਹੋਰ ਕੀ ਕਰਾਂ? ਮੇਰੀ ਤੇ ਤੂੰ ਕਿਸ ਜ਼ਿੰਦਗੀ ਖਰਾਬ ਕੀਤੀ ਸਾਰੀ। ਅੱਜ ਕੱਲ੍ਹ ਇੰਨੀ YouTube ਤੇ ਵੀਡੀਓ ਹੁੰਦੀ ਆ, ਉਹਦੇ ਵੱਲ ਵੀ ਵੇਖ ਕੇ ਸਿੱਖ ਲੈ ਤੂੰ। ਜਾ ਲੈ ਜਾ ਇਹਨੂੰ, ਮੈਂ ਨਹੀਂ ਖਾਣੀ।
ਕੀ ਹੋਇਆ ਤੈਨੂੰ? ਤੂੰ ਬੋਲੀ ਜਾਂਦੇ ਆ।
ਉਹ ਸਤਿ ਸ੍ਰੀ ਅਕਾਲ ਦੀਦੀ, ਕੀ ਹਾਲ ਜੇ?
ਸਤਿ ਸ਼੍ਰੀ ਅਕਾਲ।
ਹੋਰ? ਉਹ ਮੈਨੂੰ ਨਾ ਚੇਤਾ ਹੀ ਭੁੱਲ ਗਿਆ ਤੁਹਾਡੇ ਆਉਣ ਦਾ, ਮੈਂ ਦੱਸਣਾ ਹੀ ਸਗੋਂ ਇਹਨਾਂ ਨੂੰ, ਮੈਨੂੰ ਚੇਤਾ ਹੀ ਭੁੱਲ ਗਿਆ।
ਅੱਛਾ।
ਭਾਈ ਨੇ ਨਾ ਉਹ ਮੈਨੂੰ ਭਾਈ ਨੇ ਕੀਤਾ ਸੀ ਫੋਨ ਕਿ ਤੇਰੀ ਭੈਣ ਨੇ ਆਉਣਾ ਈ ਤੇ ਤੂੰ ਉਹਨੂੰ ਲੈ ਆਈਂ, ਤੇ ਮੈਨੂੰ ਦਿਮਾਗ 'ਚੋਂ ਨਿਕਲ ਗਿਆ।
ਫੋਨ ਚੈੱਕ ਕਰ ਆਪਣਾ ਜਰਾ। ਚੱਲ ਕੋਈ ਨਾ। ਕੀ ਹੋਇਆ ਤੁਹਾਨੂੰ ਦੋਵਾਂ ਨੂੰ?
ਨਹੀਂ ਹੋਇਆ ਕੁਛ ਨਹੀਂ। ਜਾ ਲੈ ਜਾ ਦੀਦੀ ਵਾਸਤੇ ਪਾਣੀ ਪੂਣੀ ਲਿਆ। ਬੈਠੋ ਦੀਦੀ।
ਬਹਿ ਜਾਓ ਦੀਦੀ, ਮੈਂ ਪਾਣੀ ਲੈ ਕੇ ਆਉਂਦੀ ਹਾਂ।
ਹੋਰ ਭਾਜੀ ਹੋਣਾਂ ਦਾ ਕੀ ਹਾਲ ਜੇ?
ਠੀਕ ਆ। ਤੇਰੀ ਆਵਾਜ਼ ਬਾਹਰ ਮੋੜ ਤੱਕ ਜਾਂਦੀ ਆ।
ਉਹ ਨਹੀਂ, ਪਤਾ ਕੀ ਗੱਲ ਆ, ਮੈਂ ਲੇਟ ਹੋ ਗਿਆ ਸੀ ਨਾ, ਇਸ ਕਰਕੇ ਥੋੜਾ ਮਨ ਖਿਝਿਆ ਖਿਝਿਆ ਸੀ। ਮੈਨੂੰ ਵੈਸੇ ਕੀਤਾ ਹੀ ਭਾਜੀ ਨੇ ਫੋਨ, ਕਹਿੰਦੇ ਮੈਂ 3-4 ਦਿਨਾਂ ਵਾਸਤੇ ਬਾਹਰ ਚੱਲਿਆ ਤੇ ਤੂੰ ਨਾ ਭੈਣ ਆਪਣੀ ਨੂੰ ਲੈ ਆਈਂ। ਦਰਅਸਲ 'ਚ ਨਾ ਮੈਂ ਸਵੇਰ ਦਾ ਤੇ ਉੱਠਿਆ ਤੇ ਮੈਂ ਸਵੇਰ ਦਾ ਹੀ ਆ, ਤੇ ਮੈਂ ਕਿਹਾ ਚੱਲ ਇਹ ਵੀ ਨਾਸ਼ਤਾ ਕਰਕੇ ਤੇ ਫੇਰ ਇੱਕੋ ਵਾਰੀ ਜਾਨਾ। ਤੁਸੀਂ ਵੀ ਮੈਨੂੰ ਫੋਨ ਨਹੀਂ ਨਾ ਕੀਤਾ ਆਉਣ ਲੱਗਿਆ।
ਫੋਨ ਚੈੱਕ ਕਰ ਲੈ ਆਪਣਾ।
ਅੱਛਾ, ਕੀਤਾ ਹੀ ਫੋਨ।
ਆ ਲਓ ਦੀਦੀ ਪਾਣੀ। ਹੋਰ ਸੁਣਾਓ ਦੀਦੀ, ਠੀਕ ਹੈ ਸਭ ਕੁਛ?
ਹਾਂ, ਸਭ ਠੀਕ ਹੈ।
ਤੇ ਚੰਗਾ ਕੀਤਾ ਦੀਦੀ ਤੁਸੀਂ ਆ ਗਏ, ਮੈਂ ਵੀ ਘਰ ਬੋਰ ਹੋਈ ਜਾਂਦੀ ਪਈ ਹਾਂ।
ਹਾਂ।
ਪਤਾ ਕੀ, ਬੱਚੇ ਨਾਨਕੇ ਗਏ ਨਾ।
ਮੈਂ ਤਾਂ ਵੀ ਆ ਗਈ, ਮੈਂ ਕਿਹਾ ਚੱਲ ਮੈਂ ਉਧਰੋਂ ਹੋ ਆਨੀ ਆ, ਤੇ ਇਸ ਕਰਕੇ। ਹੋਰ ਤੂੰ ਸੁਣਾ?
ਠੀਕ ਹੈ, ਤੁਸੀਂ ਪਾਣੀ ਪੀਓ, ਮੈਂ ਆਨੀ ਆ।
ਮੈਂ ਵੀ ਫਿਰ ਚੱਲ ਜਾਨਾ ਦੀਦੀ ਕੰਮ ਤੇ।
ਤੇ ਰੋਟੀ ਨਹੀਂ ਖਾਣੀ? ਰੋਟੀ ਤੇ ਖਾ ਜਾ।
ਨਹੀਂ, ਰੋਟੀ ਹੁਣ ਮੈਂ ਉੱਥੇ ਹੀ ਖਾ ਲੂੰਗਾ, ਮੈਂ ਨਾ ਅੱਗੇ ਬੜੀ ਲੇਟ ਹੈਗਾ ਸੀ।
ਅੱਛਾ।
ਤੇ ਮੈਂ ਫਿਰ ਤੁਹਾਨੂੰ ਆਣ ਕੇ ਮਿਲਦਾ ਜੀ।
ਚੱਲ ਠੀਕ ਹੈ।
ਆ ਫੋਨ 'ਚ ਹੀ ਵੜੇ ਹੋਏ ਜੇ, ਤੇ ਗੱਲ ਹੀ ਕਰ ਲਿਆ ਕਰੋ ਮੇਰੇ ਨਾਲ।
ਤੇਰੇ ਨਾਲ ਕਾਹਦੀ ਗੱਲ ਕਰਾਂ? ਨਾਲੇ ਮੈਂ ਫੋਨ 'ਚ ਨਹੀਂ ਵੜਿਆ, ਮੈਂ ਕੰਮ ਹੀ ਕਰਨ ਡਿਆ ਵਾਂ।
ਉੱਥੇ ਵੀ ਤੇ ਤੁਸੀਂ ਕੰਮ ਕਰਦੇ ਹੈਗੇ ਜੇ, ਘਰ ਆਣ ਕੇ ਉਸੇ ਟਾਈਮ ਮੇਰੇ ਨਾਲ ਲੜਨ ਲੱਗ ਜਾਂਦੇ ਜੇ, ਲੜਨ ਦੇ ਬਹਾਨੇ ਹੀ ਮਾਰਦੇ ਰਹਿੰਦੇ ਜੇ। ਕੀ ਗੱਲ ਹੋਈ ਆ?
ਨਾਲੇ ਤੇਰੇ ਨਾਲ ਕਿਹੜੀ ਮੈਂ ਗੱਲ ਕਰਾਂ? ਜਾਂ ਮੈਂ ਬਾਜ਼ਾਰ ਜਾਣਾ, ਮੇਰੇ ਵਾਸਤੇ ਸ਼ਰਟ ਲੈ ਕੇ ਆ।
ਹੁਣੇ ਤੇ ਤੁਸੀਂ ਆਏ ਜੇ, ਫਿਰ ਤੁਸੀਂ ਬਾਜ਼ਾਰ ਜਾਣਾ ਵਾ?
ਤੇ ਯਾਰ ਜਾਣਾ ਨਹੀਂ ਆ? ਜਿਹੜੇ ਬਾਜ਼ਾਰ ਦੇ ਕੰਮ ਕਰਨੇ ਮੈਂ ਕਰਨੇ ਨਹੀਂ ਆ? ਨਾਲੇ ਨਾ ਬਹੁਤੇ ਸਵਾਲ ਜਵਾਬ ਨਹੀਂ ਕਰੀ ਦਿੰਦੇ, ਜੋ ਕੰਮ ਕਿਹਾ ਜਾਵੇ ਉਹੀ ਕਰੀ ਦਿੰਦੇ ਆ।
ਲੈ ਆਨੀ ਆ, ਸਵੇਰ ਦੇ ਪ੍ਰੈਸ ਕੀਤੀ ਤੁਹਾਡੀ ਸ਼ਰਟ, ਲੈ ਕੇ ਆਨੀ ਆ। ਤੁਹਾਨੂੰ ਤਾਂ ਬਸ ਲੜਾਈ ਦਾ ਬਹਾਨਾ ਹੀ ਚਾਹੀਦਾ।
ਉਹ ਜਾ ਯਾਰ, ਜਲਦੀ ਜਾ, ਜਾ ਉੱਠ।
ਆਹ ਲਓ ਫੜੋ ਸ਼ਰਟ।
ਆ ਕੀ ਆ? ਮਾਸਾ ਪ੍ਰੈਸ ਹੀ ਕਰ ਲੈਂਦੀ।
ਹੁਣ ਕੀ ਹੋਇਆ, ਪ੍ਰੈਸ ਤੇ ਕੀਤੀ ਹੋਈ ਆ।
ਆ ਪ੍ਰੈਸ ਆ? ਪ੍ਰੈਸ ਕੀਤੀ ਹੁੰਦੀ ਤੇ ਤੈਅ ਤੂੰ ਲਾ ਕੇ ਰੱਖਦੀ, ਉਤਰਾ ਹੀ ਚੁੱਕ ਲਿਆਈ ਆ ਬਿਨਾਂ ਪ੍ਰੈਸ ਤੋਂ ਹੀ। ਜਾ ਇਹਨੂੰ ਪ੍ਰੈਸ ਕਰਕੇ ਲਿਆ।
ਹੌਲੀ ਬੋਲੋ, ਦੀਦੀ ਸੁਣ ਲੈਣਗੇ।
ਤੇ ਸੁਣ ਲੈ ਦੀਦੀ, ਉਹਨਾਂ ਨੂੰ ਵੀ ਪਤਾ ਲੱਗੇ ਤੈਨੂੰ ਕੋਈ ਘਰ ਦਾ ਕੰਮ ਕਰਨਾ ਨਹੀਂ ਆਉਂਦਾ, ਨਾ ਤੈਨੂੰ ਰੋਟੀ ਬਣਾਉਣੀ ਆਉਂਦੀ, ਨਾ ਤੈਨੂੰ ਚਾਹ ਬਣਾਉਣੀ ਆਉਂਦੀ। ਹੁਣ ਤੈਨੂੰ ਕੱਪੜੇ ਵੀ ਪ੍ਰੈਸ ਕਰਨੇ ਭੁੱਲ ਗਏ ਆ। ਸੁਣਦੇ ਆ ਤੇ ਸੁਣ ਲੈਣ, ਉਹਨਾਂ ਨੂੰ ਵੀ ਪਤਾ ਲੱਗੇ ਮੇਰੀ ਜ਼ਿੰਦਗੀ ਕਿਵੇਂ ਖਰਾਬ ਕੀਤੀ ਤੂੰ। ਨਾਲੇ ਨਾ ਇਹਨੂੰ ਢੰਗ ਚੱਜ ਨਾਲ ਪ੍ਰੈਸ ਕਰਕੇ ਲਿਆਈ ਹੁਣ। ਜਾ ਹੁਣ, ਮੇਰਾ ਮੂੰਹ ਕੀ ਵੇਖੀ ਜਾਂਦੀ ਆ? ਜ਼ਿੰਦਗੀ ਖਰਾਬ ਕੀਤੀ ਪਈ ਇਹਨੇ, ਕੋਈ ਹਾਲ ਨਹੀਂ ਇਹਦਾ, ਪਤਾ ਨਹੀਂ ਕਿੱਥੋਂ ਪੱਲੇ ਪੈ ਗਈ ਏ ਮੇਰੇ। ਆਜੋ ਦੀਦੀ, ਬਹਿ ਜਾਓ।
ਬਹਿ ਤੇ ਮੈਂ ਜਾਨੀ ਆ, ਮੇਰੀ ਗੱਲ ਸੁਣ, ਇੰਨੇ ਰੌਲਾ ਪਾਈ ਜਾਨਾ, ਤੈਨੂੰ ਹੋਇਆ ਕੀ ਆ? ਮੈਂ ਸਵੇਰੇ ਵੀ ਆਈ, ਉਹ ਬਾਹਰ ਮੋੜ ਤੱਕ ਤੇਰੀਆਂ ਆਵਾਜ਼ਾਂ ਜਾਂਦੀਆਂ ਸੀ। ਹੁਣ ਵੀ ਮੈਂ ਬੈਠੀ ਆ, ਤੂੰ ਅੰਦਰ ਬਾਅਦ ਚ ਵੜਿਆ, ਪਹਿਲੇ ਤੇਰੀ ਕਿਚ ਕਿਚ ਸ਼ੁਰੂ ਹੋ ਗਈ ਆ।
ਉਹ ਦੀਦੀ, ਕਲਪਾਂ ਨਾ ਤੇ ਹੋਰ ਕੀ ਕਰਾਂ ਦੱਸੋ? ਹੈਂ, ਨਾ ਉਹਨੂੰ ਰੋਟੀ ਬਣਾਉਣੀ ਆਉਂਦੀ, ਨਾ ਉਹਨੂੰ ਚਾਹ ਬਣਾਉਣੀ ਆਉਂਦੀ, ਹੁਣ ਤੇ ਕੱਪੜੇ ਵੀ ਨਹੀਂ ਉਹਨੂੰ ਪ੍ਰੈਸ ਕਰਨੇ ਆਉਂਦੇ। ਕਲਪਾਂ ਨਾ ਤੇ ਫਿਰ ਦੱਸੋ ਕੀ ਕਰਾਂ ਮੈਂ? ਜ਼ਿੰਦਗੀ ਹਰਾਮ ਕੀਤੀ ਪਈ ਇਹਨੇ ਮੇਰੀ।
ਮੈਂ ਸਵੇਰ ਦੀ ਆਈ ਆ, ਦੇਖਣ ਦੀ ਆ, ਸਾਰਾ ਕੰਮ ਕਰਨ ਦੀ ਆ, ਚੰਗੀ ਭਲੀ ਰੋਟੀ ਪਾਣੀ ਬਣਾ ਕੇ ਖਵਾਇਆ, ਕੱਪੜਾ ਲੀੜਾ ਉਹਨੇ ਧੋਤਾ, ਇੰਨੇ ਸਾਲਾਂ ਦੀ ਉਹ ਕੰਮ ਕਰਨ ਦੀ ਆ, ਸਾਰਾ ਘਰ ਪਰਿਵਾਰ ਸੰਭਾਲਣ ਦੀ ਆ, ਤੈਨੂੰ ਹੁਣ ਹੀ ਉਹ ਚ ਗਲਤੀਆਂ ਨਜ਼ਰ ਆਉਣ ਲੱਗ ਪਈਆਂ।
ਉਹ ਦੀਦੀ, ਜੇ ਸਹੀ ਢੰਗ ਨਾਲ ਕਰਦੀ ਹੁੰਦੀ ਨਾ, ਤੇ ਮੈਂ ਵੀ ਖਾ ਪੀ ਕੇ ਕੰਮ ਤੇ ਟਾਈਮ ਸਿਰ ਜਾਵਾਂ। ਰੋਜ਼ ਮੈਂ ਕਲਪਦਾ ਇਸੇ ਗੱਲ ਤੋਂ।
ਤੂੰ ਤੇ ਐਵੇਂ ਫਾਲਤੂ ਦਾ ਕਲਪਦਾ ਰਹਿਣਾ ਹੈ। ਤੈਨੂੰ ਨਹੀਂ ਦਿਖਦਾ ਜਦੋਂ ਅਸੀਂ ਆਨੇ ਕਿੱਦਾਂ ਪੈਰਾਂ ਥੱਲੇ ਉਹ ਹੱਥ ਧਰਦੀ ਹੈ? ਇੰਨੇ ਸਾਲ ਹੋ ਗਏ, ਸਾਰੇ ਘਰ ਪਰਿਵਾਰ ਨੂੰ ਸੰਭਾਲਣ ਦੀ ਹੈ ਉਹ, ਉਹ ਤੈਨੂੰ ਨਜ਼ਰ ਨਹੀਂ ਆਂਦਾ।
ਅੱਜ ਕੱਲ ਨਾ ਨੋਵਾਂ ਧੀਆਂ ਕਿਸੇ ਦੀ ਸੁਣਦੀਆਂ ਨਹੀਂ ਆ। ਤੇ ਮੈਂ ਸਵੇਰ ਦੀ ਆਈ ਆਂ, ਇੱਕ ਵਾਰੀ ਨਹੀਂ ਆ ਕੇ ਉਹਨੇ ਕਿਹਾ ਕਿ ਦੀਦੀ ਤੁਸੀਂ ਦੇਖ ਲਓ ਕਿੱਦਾਂ ਬੋਲਦੇ ਪਏ ਹੋ। ਮੈਂ ਤੈਨੂੰ ਵੱਡੀ ਭੈਣ ਦੇ ਹੋਣ ਦੇ ਨਾਤੇ ਸਮਝਾਉਂਦੀ ਪਈ ਆ, ਹੁਣ ਤੂੰ ਕੁਆਰਾ ਨਹੀਂ, ਵਿਆਹਿਆ ਗਿਆ ਵਾ। ਜਿਹੜੀਆਂ ਤੂੰ ਗੱਲਾਂ ਕਰਦਾ ਨਾ, ਮਾਂ ਪਿਓ ਤੇ ਭੈਣ ਭਰਾ ਬਰਦਾਸ਼ਤ ਕਰਦੇ ਆ, ਅੱਜ ਕੱਲ ਦੀਆਂ ਨੋਵਾਂ ਧੀਆਂ ਤੇ ਬਿਲਕੁਲ ਨਹੀਂ ਕਰਦੀਆਂ। ਉਹ ਫੇਰ ਵੀ ਚੰਗੀ ਆ ਜਿਹੜੀ ਤੇਰੇ ਅੱਗੇ ਨਹੀਂ ਬੋਲਦੀ। ਹਜੇ ਵੀ ਟਾਈਮ ਹੈਗਾ ਈ, ਆਪਣਾ ਘਰ ਸੁਧਾਰ ਲਾ। ਮੈਂ ਬੜੇ ਘਰ ਵੇਖੇ ਏਦਾਂ ਉੱਜੜਦੇ। ਇਹ ਨਾ ਹੋਵੇ ਤੇਰੇ ਨਾਲ ਵੀ ਕੁਛ ਇਦਾਂ ਦਾ ਹੋਵੇ ਤੇ ਤੂੰ ਸਾਨੂੰ ਕਵੇਂ। ਅਸੀਂ ਤੈਨੂੰ ਹੁਣ ਸਮਝਾ ਸਕਦੇ ਹੀ, ਬਾਅਦ ਚ ਸਾਡੇ ਹੱਥ ਵੱਸ ਕੁਛ ਨਹੀਂ ਹੋਣਾ। ਨਾ ਅਸੀਂ ਮੁੜ ਕੇ ਕੁਛ ਕਰ ਸਕਣਾ ਈ ਤੇ ਨਾ ਮੁੜ ਕੇ ਤੂੰ ਕੁਛ ਕਰ ਸਕਣਾ ਈ। ਹਜੇ ਵੀ ਵੇਲਾ ਹੈਗਾ ਈ, ਆਪਣਾ ਆਪ ਸੁਧਾਰ ਲਾ ਤੇ ਆਪਣਾ ਘਰ ਬਚਾ ਲਾ। ਇਹ ਘਰ ਦੁਬਾਰਾ ਨਹੀਂ ਬਣਦੇ। ਤੂੰ ਇਹ ਸੋਚ ਕਿ ਤੇਰਾ ਜੀਜਾ ਇਦਾਂ ਮੇਰੇ ਨਾਲ ਕਰੇ ਤੇ ਤੂੰ ਬਰਦਾਸ਼ਤ ਕਰੇਂਗਾ? ਮੈਂ ਨਾ ਕਰਾਂ, ਇੱਕ ਮਿੰਟ ਨਾ ਰਵਾਂ ਉੱਥੇ। ਤੇ ਤੂੰ ਵੇਖੋ, ਇੰਨਾ ਕੁਝ ਕਰਨ ਤੋਂ ਬਾਅਦ ਵੀ ਮੈਨੂੰ ਕੁਝ ਕਹਿਣ ਨਹੀਂ ਦਈ, ਸਾਰਾ ਕੁਝ ਬਰਦਾਸ਼ਤ ਕਰਨ ਦੀ, ਕੰਮ ਕਰਨ ਦੀ ਗਾ, ਫਿਰ ਤੇਰੇ ਗਾੜੀ ਅੱਗੇ ਪਿੱਛੇ ਤੁਰੀ ਫਿਰਦੀ, ਸਾਨੂੰ ਸੰਭਾਲਦੀ ਆ। ਤੂੰ ਉਹ ਚੀਜ਼ਾਂ ਵੱਲ ਧਿਆਨ ਦੇ। ਇਹ ਘਰ ਜਿਹੜੇ ਦੁਬਾਰਾ ਦੁਬਾਰਾ ਨਹੀਂ ਬਣਦੇ। ਇਹ ਮੰਜੀ ਦਾ ਦੇੜ ਨਹੀਂ ਆ ਜਿਹੜਾ ਉਣ ਲਿਆ ਤੇ ਦੇੜ ਲਿਆ। ਵਕਤ ਜਿਹੜਾ ਇੱਕ ਵਾਰੀ ਹੱਥੋਂ ਨਿਕਲ ਗਿਆ ਨਾ, ਦੁਬਾਰਾ ਨਹੀਂ ਆਂਦਾ।
ਸਹੀ ਗੱਲ ਦੀਦੀ, ਤੁਸੀਂ ਬਿਲਕੁਲ ਸਹੀ ਕਹਿੰਦੇ ਜੇ। ਮੈਂ ਨਾ ਉਹਦੀ ਨਿੱਕੀ ਨਿੱਕੀ ਗੱਲ 'ਚ ਗਲਤੀ ਕੱਢਦਾ ਸੀ। ਉਹ ਮੇਰੇ ਅੱਗੇ ਇੱਕ ਵਾਰੀ ਵੀ ਨਹੀਂ ਬੋਲਦੀ। ਮੈਂ ਬਹੁਤ ਗਲਤ ਕਰਦਾ ਉਹਦੇ ਨਾਲ, ਮੈਂ ਬਹੁਤ ਧੱਕਾ ਕਰਦਾ। ਮੈਂ ਜੋ ਵੀ ਉਹਨੂੰ ਕੰਮ ਕਹਿੰਦਾ ਨਾ, ਉਹੀ ਕੰਮ ਕਰਦੀ, ਪਰ ਮੈਂ ਫਿਰ ਵੀ ਉਹਦੇ ਸਾਰੇ ਕੰਮ 'ਚ ਗਲਤੀ ਕੱਢਦਾ ਸੀ। ਮੈਂ ਆਪਣੇ ਆਪ ਨੂੰ, ਸੱਚੀ ਗੱਲ ਦੀਦੀ, ਮੈਂ ਬਦਲ ਹੀ ਨਹੀਂ ਸਕਿਆ। ਮੈਂ ਆਪਣਾ ਸੁਭਾਅ ਉਹੀ ਰੱਖਿਆ। ਦੀਦੀ, ਉਹ ਇੰਨੀ ਚੰਗੀ ਆ ਨਾ, ਮੈਂ ਉਹਦੀ ਕਦਰ ਹੀ ਨਹੀਂ ਕਰਦਾ। ਤੁਸੀਂ ਹੁਣ ਟੈਨਸ਼ਨ ਨਾ ਲਓ, ਮੈਂ ਸਗੋਂ ਆਪ ਉਹਦੇ ਕੰਮ ਵਿੱਚ ਹੱਥ ਵੰਡਾਵਾਂਗਾ। ਹੁਣ ਤੁਸੀਂ ਬੇਫਿਕਰ ਹੋ ਜਾਓ, ਹੁਣ ਮੈਂ ਕੋਈ ਵੀ ਇਦਾਂ ਦੀ ਗਲਤੀ ਨਹੀਂ ਕਰਾਂਗਾ।
ਚੱਲ ਠੀਕ ਆ, ਤੂੰ ਆਪਣੇ ਆਪ ਨੂੰ ਸੁਧਾਰ ਲੈਣਾ। ਹੁਣ ਮੈਂ ਵੀ ਆਪਣੇ ਘਰ ਹੱਸਦੀ ਖੇਡਦੀ ਜਾਊਂਗੀ ਤੇ ਟੈਨਸ਼ਨ ਫ੍ਰੀ ਰਹੂੰਗੀ, ਨਹੀਂ ਤੇ ਮੈਨੂੰ ਤੇਰੀ ਟੈਨਸ਼ਨ ਲੱਗੀ ਰਹਿਣੀ।
ਆਹ ਲੈ ਫੜੋ, ਤੁਹਾਡੀ ਸ਼ਰਟ ਪ੍ਰੈਸ ਕਰ।
ਤੂੰ ਨਾ ਮੇਰੀ ਸ਼ਰਟ ਨਾ ਪ੍ਰੈਸ ਕਰਿਆ ਕਰ, ਮੈਂ ਆਪੇ ਕਰ ਲਿਆ ਕਰੂੰਗਾ।
ਤੂੰ ਹੀ ਕਿਉਂ ਕਰਨੀ ਆ? ਮੈਂ ਆਪੇ ਕਰ ਲਿਆ ਕਰਾਂਗੀ।
ਨਹੀਂ ਹੁਣ।
ਨਾਲੇ ਮੈਂ ਨਾ ਸਹੀ ਢੰਗ ਨਾਲ ਕਰਾਂ ਕਰਾਂਗੀ।
ਨਹੀਂ ਨਹੀਂ, ਤੂੰ ਬਿਲਕੁਲ ਸਹੀ ਕੀਤੀ ਹੈ। ਨਾਲੇ ਨਾ ਮੈਂ ਤੇਰੇ ਘਰ ਦੇ ਕੰਮਾਂ 'ਚ ਨਾ ਹੱਥ ਵੀ ਵੰਡਾਇਆ ਕਰੂੰਗਾ। ਤੂੰ ਟੈਨਸ਼ਨ ਨਾ ਲੈ, ਹੁਣ ਮੈਂ ਤੇਰੇ ਨਾਲ ਹਰ ਤੇਰੇ ਕੰਮ 'ਚ ਖੜਿਆ ਕਰਾਂਗਾ।
ਸੱਚੀ ਕਹਿੰਦੇ ਜੇ? ਵੇਖ ਲਓ, ਕੱਲ ਨੂੰ ਮੁੱਕਰ ਨਾ ਜਾਇਓ।
ਉਹ ਹਾਂ ਯਾਰ, ਸੱਚੀ ਕਹਿਣ ਆ, ਮੈਂ ਕੱਲ ਹੀ ਮੁਕਰਨਾ।
ਐ ਨਾ ਹੋਏ ਕੱਲ ਨੂੰ ਦੀਦੀ ਜਾਣ ਤੇ ਤੁਸੀਂ ਮੁੱਕਰ ਜਾਓ।
ਉਹ ਨਹੀਂ ਯਾਰ, ਨਹੀਂ, ਨਹੀਂ ਮੁੱਕਰਦਾ, ਤੂੰ ਟੈਨਸ਼ਨ ਨਾ ਲੈ।
ਚਲੋ ਤੁਸੀਂ ਬੈਠੋ, ਇਹੀ ਖੁਸ਼ੀ 'ਚ ਨਾ ਮੈਂ ਤੁਹਾਡੇ ਵਾਸਤੇ ਚਾਹ ਤੇ ਪਕੌੜੇ ਬਣਾ ਕੇ ਲਿਆਂਦੀ।
ਠੀਕ ਆ।
ਠੀਕ ਹੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਸ ਕਰਦੇ ਹਾਂ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਆਪਾਂ ਬਣਾਈ ਆ ਕਿ ਜਿਵੇਂ ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ ਕਿ ਜਨਾਨੀਆਂ ਨੂੰ ਘਰਾਂ ਵਿੱਚ ਕਿੰਨੇ ਕੰਮ ਹੁੰਦੇ ਆ ਤੇ ਉਹ ਕੰਮ ਕਰਦੀਆਂ, ਤੇ ਕੁਛ ਇਨਸਾਨ ਹੁੰਦੇ ਆ ਜਿਹੜੇ ਇਹ ਚੀਜ਼ ਸੋਚਦੇ ਆ ਕਿ ਜਨਾਨੀ ਨੂੰ ਕੀ ਕੰਮ ਆ, ਵਿਹਲੀਆਂ ਰਹਿੰਦੀਆਂ ਵਾ, ਆਹ ਨਹੀਂ ਕਰਦੀਆਂ, ਉਹ ਨਹੀਂ ਕਰਦੀਆਂ, ਨੋਕਾ ਟੋਕੀ ਕਰਦੇ ਆ। ਉਹਨਾਂ ਵੀਰਾਂ ਵਾਸਤੇ ਆਪਾਂ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਆ ਕਿ ਬਹੁਤ ਜ਼ਿਆਦਾ ਕੰਮ ਹੁੰਦੇ ਆ ਲੇਡੀਜ਼ ਨੂੰ ਜਿਹੜੀਆਂ ਕਰਦੀਆਂ ਵਾ, ਤੇ ਉਹ ਫੇਰ ਵੀ ਵਿਚਾਰੀਆਂ ਸਾਡੀਆਂ ਗੱਲਾਂ ਵੀ ਸਹਿੰਦੀਆਂ ਵਾ, ਬੜਾ ਕੁਛ ਆਪਾਂ ਕਹਿੰਦੇ ਉਹਨਾਂ ਨੂੰ। ਤੇ ਸਾਡੀ ਸੋਚ ਇਹ ਆ ਕਿ ਸਾਨੂੰ ਮਦਦ ਕਰਨੀ ਚਾਹੀਦੀ ਜਨਾਨੀਆਂ ਦੀ ਜਿੰਨਾ ਵੀ ਹੋ ਸਕੇ, ਤੇ ਜੇ ਹੈਲਪ ਨਹੀਂ ਵੀ ਕਰ ਸਕਦੇ ਤੇ ਸਾਨੂੰ ਚਾਹੀਦਾ ਵਾ ਕਿ ਨੋਕਾ ਟੋਕੀ ਨਾ ਕਰੀਏ, ਉਹਨਾਂ ਨੂੰ ਉਹਨਾਂ ਦਾ ਕੰਮ ਕਰਨ ਦਈਏ। ਥੋੜ੍ਹੀ ਜਿਹੀ ਆਪਾਂ ਆਪਣੀ ਜਿਹੜੀ ਮੇਲ ਈਗੋ ਘਟਾ ਲਈਏ। ਵੀਡੀਓ ਚੰਗੀ ਲੱਗੀ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ। ਸਾਡਾ ਕੰਮ ਕਿੱਦਾਂ ਦਾ ਲੱਗਦਾ ਇਹ ਵੀ ਜ਼ਰੂਰ ਸਾਨੂੰ ਦੱਸਿਆ ਕਰੋ, ਤਾਂ ਕਿ ਜੇ ਸਾਡਾ ਨਹੀਂ ਵੀ ਕੰਮ ਚੰਗਾ ਲੱਗਦਾ ਅਸੀਂ ਆਪਣੀ ਜਿਹੜੀਆਂ ਗਲਤੀਆਂ ਆਉਣ ਵਾਲੀ ਵੀਡੀਓ ਵਿੱਚ ਸੁਧਾਰ ਸਕੀਏ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਤੇ ਇੱਕ ਨਵੇਂ ਮੈਂਬਰਾਂ ਨੇ ਕੰਮ ਕੀਤਾ ਸਾਡੇ ਨਾਲ, ਉਹਨਾਂ ਦਾ ਵੀ ਕੰਮ ਕਿੱਦਾਂ ਲੱਗਾ ਜ਼ਰੂਰ ਦੱਸਿਓ। ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਬੈਲ ਦਾ ਆਈਕਨ ਜ਼ਰੂਰ ਦਬਾ ਦਿਓ, ਤਾਂ ਕਿ ਜਿਹੜੀ ਮੇਰੀਆਂ ਆਉਣ ਵਾਲੀਆਂ ਵੀਡੀਓ ਹੁੰਦੀਆਂ ਵਾ ਉਹਨਾਂ ਦੇ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕਣ। ਆਪਣੇ ਆਲੇ ਦੁਆਲੇ ਨੂੰ ਰੱਖੋ ਸਾਫ਼ ਸੁਥਰਾ, ਖੁਸ਼ ਰਹੋ, ਆਬਾਦ ਰਹੋ, ਜਿੰਨਾ ਵੀ ਹੋ ਸਕੇ ਰੁੱਖ ਲਗਾਓ, ਰੁੱਖ ਲਗਾਓ, ਜੀਵਨ ਬਚਾਓ। ਸਤਿ ਸ਼੍ਰੀ ਅਕਾਲ।